ਇਹ ਪੰਜਾਬ ਤੁਮ ਨੂੰ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਨਾਲ ਪੰਜਾਬ ਤ ਨਹੀਂ ਮਿਲੂਗਾ। ਜਾਂ ਤਾਂ ਨਸ਼ੇ ਵੇਚਣੇ ਪੰਜਾਬ ਛੱਡ ਜਾਣਗੇ ਜਾਂ ਉਹ ਜੇਲਾ ਚਲੇ ਜਾਣਗੇ ਬਿਲਕੁਲ ਸਪਸ਼ਟ। ਭਾਈ ਉਹਨਾਂ ਡਰੱਗ ਪੈਟਰਾਂ ਦੇ ਘਰ ਜਿਹੜੇ ਨੇ ਉਹ ਢਾਹੇ ਗਏ ਨੇ। ਜਿਹਨਾਂ ਦਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ। 18 ਕਿਲੋ ਜਿਹੜੀ ਆ ਉਹ ਹਰਨ ਫੜੀ ਗਈ ਆ ਪਰ ਪਾਪੀ ਹੱਸ ਕੇ ਇਹਨੂੰ ਪੰਜਾਬੀ ਵਿੱਚ ਪੁੱਕੀ ਕਹਿੰਦੇ ਆਗੇ। 8 ਕਵਾਂਟਰ 73 ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਡਿਜ਼ਾਈਨ ਬਣਿਆ ਉਹਨਾਂ ਦੀ ਸਰਕਾਰ ਨੇ ਡਿਜ਼ਾਈਨ ਬਣਿਆ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਬਾਲ ਤੱਕ ਦੇ ਪੰਜਾਬ ਦੇ ਅੰਦਰ ਕਦੇ ਚਿੱਟੇ ਦਾ ਨਾਮ ਨਹੀਂ ਸੁਣਿਆ ਜਾਂਦਾ ਸੀ ਪੰਜਾਬ ਦੇ ਅੰਦਰ ਕੁਝ ਜਿਹੜੇ ਰਵਾਇਤੀ ਨਸ਼ੇ ਸੀਗੇ ਉਹਨਾਂ ਨੂੰ ਛੱਡ ਕੇ ਕਦੇ ਹਰੇੰਦਾ ਕਦੇ ਗੋਲੀਆਂ ਦਾ ਕਦੇ ਚਰਸ ਦਾ ਕਦੇ ਚਿੱਟੇ ਦਾ ਨਾਮ ਪੰਜਾਬ ਚ ਪੰਜਾਬ ਦੇ ਪੁਰਾਣੇ ਬਜ਼ੁਰਗ ਦੱਸਦੇ ਨੇ ਕਦੇ ਨਹੀਂ ਸੁਣਿਆ ਸੀ ਜਦੋਂ ਪੰਜਾਬ ਦੇ ਅੰਦਰ ਜੇ ਮੈਂ ਜ਼ਿਆਦਾ ਪਿੱਛੇ ਨਾ ਜਾਵਾਂ ਜੇ ਥੋੜਾ ਜਿਹਾ ਥੋੜੇ ਸਾਰ ਪਿੱਛੇ ਜਾਈਏ ਤਾਂ ਜਦੋਂ ਪੰਜਾਬ ਦੇ ਅੰਦਰ 2007 ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਬਣੀ ਗਰ ਸੱਤ ਦੇ ਵਿੱਚ ਸਾਂਝੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਬਣੀ ਤ ਉਸ ਸਮੇਂ ਪੰਜਾਬ 'ਚ ਪਹਿਲੀ ਵਾਰੇ ਨਾਮ ਗੂੰਜਿਆ ਕਿ ਪੰਜਾਬ ਚਿੱਟੇ ਦਾ ਵਪਾਰ ਸ਼ੁਰੂ ਹੋ ਗਿਆ ਪੰਜਾਬ 'ਚ ਚਿੱਟਾ ਨਾਂ ਦਾ ਇੱਕ ਨਵਾਂ ਨਸ਼ਾ ਆ ਗਿਆ ਹਰਨ ਨਾਂ ਦਾ ਇੱਕ ਨਵਾਂ ਨਸ਼ਾ ਆ ਗਿਆ ਸਮੈਕ ਨਾਂ ਦਾ ਇੱਕ ਨਵਾਂ ਨਸ਼ਾ ਪੰਜਾਬ 'ਚ ਆ ਗਿਆ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸੀ ਉਹ ਪੰਜਾਬ ਦੇ ਖੁੰਡਾ ਤੇ ਹੋਣ ਲੱਗੀਆਂ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ 'ਚ ਲਾਉਣ ਦੇ ਲਈ ਉਸ ਸਮੇਂ ਦੀ ਸਰਕਾਰਾਂ ਨੇ ਇੱਕ ਜਾਲ ਜਿਹੜਾ ਸੀ ਉਹ ਪੰਜਾਬ ਦੀ ਜਵਾਨੀ ਦੇ ਆਲੇ-ਦਾਲੇ ਬੁਣਿਆ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵੱਲ ਤੱਕਿਆ ਕਿਉਂਕਿ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀ ਨੌਕਰੀਆਂ ਦੀ ਉਸ ਸਮੇਂ ਪੰਜਾਬ ਦਾ ਨੌਜਵਾਨ ਕਰ ਰਿਹਾ ਸੀ ਰੋਜ਼ਗਾਰ ਦੀ ਗੱਲ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾਗਾ ਤਾਂ ਉਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਡਿਜ਼ਾਈਨ ਬਣਿਆ ਉਹਨਾਂ ਦੀ ਸਰਕਾਰ ਨੇ ਡਿਜ਼ਾਈਨ ਬਣਿਆ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਵੱਲ ਧੱਕ ਦਿਓ ਪੰਜਾਬ ਨੂੰ ਨਸ਼ਿਆਂ ਵੱਲ ਧੱਕ ਦਿਓ ਔਰ ਪੰਜਾਬ ਦੇ ਹਰ ਗਲੀ ਹਰ ਮੋੜ ਤੇ ਹਰ ਪਿੰਡ 'ਚ ਹਰ ਚੌਰਾਹੇ ਤੇ ਸ਼੍ਰੋਮਣੀ ਕਾਲਰ ਤੇ ਭਾਜਪਾ ਦੀ ਸਰਕਾਰ 'ਚ ਨਸ਼ਿਆਂ ਦਾ ਪ੍ਰਸਾਰ ਜਿਹੜਾ ਸੀ ਉਹ ਵੱਧ ਗਿਆ ਨਸ਼ਿਆਂ ਦਾ ਵਪਾਰ ਸੀ ਜਿਹੜਾ ਵੱਧ ਗਿਆ ਨਸ਼ਿਆਂ ਦਾ ਫਲਾਸ ਸੀ ਜਿਹੜਾ ਵੱਧ ਗਿਆ ਔਰ 10 ਸਾਲ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਰਾਜ ਕੀਤਾ 10 ਸਾਲ ਇੱਕ ਦੋ ਪਰਿਵਾਰ ਜਿਹੜੇ ਸੀ ਉਹਨਾਂ ਨੇ ਪੰਜਾਬ ਤੇ ਰਾਜ ਕੀਤਾ ਔਰ ਇਹਨਾਂ 10 ਸਾਲਾਂ 'ਚ ਪੰਜਾਬ ਦੇ ਨੌਜਵਾਨ ਨੂੰ ਬੁਰੀ ਤਰ੍ਹਾਂ ਨਸ਼ਿਆਂ ਦੇ ਅੰਦਰ ਲਪੇਟ ਲਿਆ ਬੁਰੀ ਤਰ੍ਹਾਂ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਲੋਕਾਂ ਨੂੰ ਟਰੈਪ ਲਾ ਕੇ ਕਬਜ਼ਾ ਕਰ ਲਿਆ ਕਿ ਹਾਂ ਹੁਣ ਤੁਸੀਂ ਨਸ਼ੇ ਤੋਂ ਨਹੀਂ ਨਿਕਲ ਸਕਦੇ ਉਸੇ ਸਮੇਂ ਆਮ ਆਦਮੀ ਪਾਰਟੀ ਨੇ ਵੀ ਜੇ ਮੈਂ 2017 ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦੀ ਲੜਖੇਲ ਲੜੀ ਅਸੀਂ ਵੀ ਕਿਹਾ ਕਿ ਅਸੀਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਜਾਲ ਤੋੜਾਂਗੇ ਪੰਜਾਬ ਦੇ ਅੰਦਰ ਜੋ 10 ਸਾਲ ਪੰਜਾਬ ਨੂੰ ਬਰਬਾਦ ਕੀਤਾ ਕਾਲੀ ਦਲ ਬੀਜੇਪੀ ਨੇ ਉਸ ਦਲਦਲ ਚੋਂ ਪੰਜਾਬ ਦੇ ਨੌਜਵਾਨ ਨੂੰ ਬਾਹਰ ਕੱਢਾਂਗੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਨੇ ਉਸ ਸਮੇਂ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਨੇ ਕੈਪਟਨ ਅਮਰਿੰਦਰ ਸਿੰਘ ਨੇ ਤਲਵੰਡੀ ਸਾਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਸਾਡੇ ਧਾਰਮਿਕ ਗ੍ਰੰਥ ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾ ਕੇ ਕੀ ਕਿਹਾ ਕਿ ਮੈਂ 4 ਹਫ਼ਤਿਆਂ ਚ ਨਸ਼ਾ ਖਤਮ ਕਰ ਦੂੰਗਾ ਇੱਕ ਝੂਠੇ ਸੌ جی میں سگند کیپٹن صاحب نےمنڈی صاحب تو تخت دمدبا صاحب دور کھڑے ہو کے کہ میں چار ہفتے نشا ختم کر دوں پنجاب سی آم آدمی پارٹی نمی پارٹی سی اور سارے دے بشواش کرنی بجائے کانگرس پارٹی نتر سیٹا دتی اور آم آدمی پارٹی دی ڈیوٹی لائی کہ تھی اپوزیشن ਔਰ ਜਿਹੜਾ ਸ਼ਰੋਮਣੀ ਅਕਾਲੀ ਦਲ ਬੀਜੇਪੀ ਨੇ ਰੱਸ਼ੀਆ ਦਾ ਵਪਾਰ ਕੀਤਾ ਸੀ ਉਹਨੂੰ ਉਸ ਸਮੇਂ ਹਾਸ਼ੀਏ ਦੇ ਤਖਤਾਂ ਦੀ ਜਗ੍ਹਾ ਤੇ ਰੱਖਤਾ ਉਸ ਸਮੇਂ ਮੈਂ 17 ਦੀ 2017 ਦੀ ਇਲੈਕਸ਼ਨ ਦੀ ਗੱਲ ਕਰ ਰਿਹਾ ਆ ਆਮ ਆਦਮੀ ਪਾਰਟੀ ਪਹਿਲੀ ਵਾਰ ਆਪੋਜੀਸ਼ਨ ਚ ਕਾਂਗਰਸ ਪਾਰਟੀ ਸੱਤਾ ਚ ਔਰ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਤੀਜੇ ਨੰਬਰ ਤੇ ਪਹੁੰਚਾਤੇ ਪੰਜਾਬ ਦੇ ਲੋਕਾਂ ਨੇ ਸਿਆਸੀ ਜਿਹੜੀ ਸਰਜ਼ਮੀਨ ਸੀ ਉਹਦਾ ਇੱਕ ਨਵਾਂ ਇੰਤਜ਼ਾਮ ਜਿਹੜਾ ਉਹ ਖੜਾ ਕੀਤਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਔਰ 4.5 ਸਾਲ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਵੱਲੋਂ ਕੈਪਟਨ ਅਮਨਿੰਦਰ ਸਿੰਘ ਸਰਕਾਰ ਚਲਾਉਂਦੇ ਰਹੇ ਔਰ 4.5 ਸਾਲਾਂ ਦੌਰਾਨ ਜੋ ਸੌਖਾਬੀ ਸੀ ਜੋ ਸਗੰਧ ਲਈ ਸੀ ਕਿ ਮਨਸ਼ਿਆਂ ਨੂੰ ਖਤਮ ਕਰੂੰਗਾ ਜੋ ਕਾਲੀਦਰ ਭਾਰਤੀ ਜਨਤਾ ਪਾਰਟੀ ਨਸ਼ਾ ਗਾਲ ਮਚਾਏਗਾ ਉਹਨੂੰ ਖਤਮ ਕਰੂੰਗਾ ਪਰ ਲੇਕਿਨ ਅਫਸੋਸ ਖਤਮ ਤਾਂ ਕੀ ਕਰਨਾ ਸੀ ਉਹਨਾਂ ਨਸ਼ਾ ਤਸਕਰਾਂ ਦੇ ਨਾਲ ਉਹਨਾਂ ਲੋਕਾਂ ਦੇ ਨਾਲ ਜਿਹੜੇ ਨਸ਼ਾ ਦਾ ਵਪਾਰ ਕਰਦੇ ਸੀ کانگریس پارٹی دے لکا نے اپنیاں سانجا ہو تکڑیاں کر لیاں بلکہ پنجاب دے اندر نشا ختم نہیں ہویا یہ نشا اسے طریقے چل دے رہے اور تین چار مہینے کانگرس پارٹی ولو نوا تجربہ کیتا گیا کہ ایک نمہ مکمتری بدل کے دیکھ لنے ہیں تو بھی بری طرح میں سمجھنا پنجاب دے اندر فیل ہویا ہوئی بھی دونوں اس سمجھ دے دونوں مترین امرندر اور چرنجیت چنی جی دونوں ہی ਆਪਣੀ ਆਪਣੀਆਂ ਜਵਾਨਤਾ ਤੱਕ ਜਿਹੜੀਆਂ ਨੇ 2022 ਚ ਨਹੀਂ ਬਚਾ ਸਕੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਪੰਜਾਬ ਦੇ ਲੋਕਾਂ ਨੇ ਸਪਸ਼ਟ ਜਿਹੜਾ ਆਪਣਾ ਮੱਧ ਦਾ ਪ੍ਰਯੋਗ ਕੀਤਾ ਕਿ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਆ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਸੁਧਾਰ ਨਹੀਂ ਕੀਤਾ ਹਾਲਾਂਕਿ ਜੇ ਦੇਖਿਆ ਜਾਵੇ ਜੇ 2017 ਤੋਂ ਲੈ ਕੇ 22 ਦੀ ਆਪਾਂ ਸਮੀਖਿਆ ਕਰੀਏ 2017 ਤੋਂ ਲੈ ਕੇ 22 ਤੱਕ ਲਗਭਗ 3 ਸਾਲ ਕੋਵਿਡ ਦਾ ਪੀਰੀਅਡ ਵੀ ਰਿਹਾ ਦੈਨ ਸਾਗ ਕਰੋਨਾ ਦਾ ਪੀਰੀਅਡ ਵੀ ਰਹਾ ਜਿਸ ਸਮੇਂ ਦੌਰਾਨ ਪੰਜਾਬ ਚ ਪਾਬੰਦੀਆਂ ਬਹੁਤ ਸੀ ਲੱਗੀਆਂ ਹੋਈਆਂ ਪੰਜਾਬ ਦੇ ਵਿੱਚ ਕਈ ਵਾਰ ਲਾਕਡਾਊਨ ਲੱਗਿਆ ਦੇਸ਼ ਦੇ ਅੰਦਰ ਲਾਕਡਾਊਨ ਲੱਗਿਆ ਜਦੋਂ ਲਾਕਡਾਊਨ ਲੱਗਿਆ ਹੋਇਆ ਸੀਗਾ ਉਸ ਸਮੇਂ ਲੋਕਾਂ ਨੂੰ ਰਾਸ਼ਨ ਤਾਂ ਨਹੀਂ ਪਹੁੰਚਦਾ ਸੀਗਾ ਰਾਸ਼ਨ ਦਾ ਸਬਾਦ ਸੇਵੀ ਜਿੱਥੇ ਪੰਦੀਆਂ ਲੈ ਕੇ ਜਾਂਦੇ ਸੀ ਪਰ ਲੇਕਿਨ ਚਿੱਟੇ ਦਾ ਵਪਾਰ ਜਿਹੜਾ ਸੀ ਉਹ ਕਾਂਗਰਸ ਦੇ ਸਮੇਂ ਉਸੇ ਤਰ੍ਹਾਂ ਬੇਖੌਫ ਬੇਡਰ ਪੰਜਾਬ ਚੱਲਦਾ ਰਿਹਾ ਪੰਜਾਬ ਦੇ ਲੋਕਾਂ ਨੇ 2022 ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ 92 ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਔਰ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਰਹੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਨਾਮੋ ਨਿਸ਼ਾਨ ਪੰਜਾਬ ਦੀ ਸਰਜ਼ਮੀਨ ਤੋਂ ਲੋਕਾਂ ਨੇ ਮਿਟਾ ਦਿੱਤਾ ਪੰਜਾਬ ਦੇ ਲੋਕਾਂ ਦੋਨਾਂ ਪਾਰਟੀਆਂ ਦਾ ਸਫਾਇਆ ਕਰਤਾ ਦੋਨਾਂ ਪਾਰਟੀ ਨੂੰ ਹਾਸ਼ੀਏ ਤੇ ਤੱਕਤਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਅੰਦਰ ਜਿੱਥੇ ਨਸ਼ਿਆਂ ਦਾ ਵਪਾਰ ਫਲਾਇਆ ਉੱਥੇ ਸਾਡੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹ ਵੀ ਇਹਨਾਂ ਦੇ ਸਮੇਂ 'ਚ ਹੋਈ ਸੀ ਉਹ ਵੀ ਕਾਲੀ ਦਰ ਬੀਜੇਪੀ ਦੇ ਸਮੇਂ 'ਚ ਹੋਈ ਔਰ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਦੀ ਡਿਊਟੀ ਲਈ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਔਰ ਪਿਛਲੇ ਤਿੰਨਾਂ ਸਾਲਾਂ 'ਚ ਵੱਡੇ ਪੱਧਰ ਤੇ ਪੰਜਾਬ ਸੁਧਾਰ ਕੀਤਾ ਪਿਛਲੇ ਤਿੰਨਾਂ ਸਾਲਾਂ 'ਚ ਸਭ ਤੋਂ ਵੱਧ ਰਿਕਵਰੀਆਂ ਜਿਹੜੀਆਂ ਨੇ ਜਿਹੇ ਪਿਛਲੇ 15 ਸਾਲਾਂ ਦਾ ਮੁਕਾਬਲਾ ਕਰ ਲਈਏ ਉਹਦੋਂ ਵੱਧ ਰਿਕਵਰੀਆਂ ਹੋਈਆਂ ਜਿਹੜੇ ਸਜਾ ਦਾ ਦਰਾਂ ਜਿਹੜੀ ਸਜ਼ਾ ਕਰਾਉਣ ਦੀ ਦਰਾਂ ਜਿਹੜੀ ਇਕਾਲੀ ਦਲ ਬੀਜੇਪੀ ਦੇ ਸਮੇਂ 40% ਸਭ ਤੋਂ ਲੋਅਸਟ ਰੇਟ ਦੇ ਉੱਤੇ ਕਾਂਗਰਸ ਦੇ ਸਮੇਂ 58% ਓਵਰਾਲ ਮੈਂ ਪੰਜਾਬ ਦੀ ਗੱਲ ਕਰ ਰਿਹਾ ਤਾਂ ਆਮ ਆਦਮੀ ਪਾਰਟੀ ਦੇ ਸਮੇਂ 86% 86% ਜੋ ਕਨਵਿਕਸ਼ਨ ਰੇਟ ਆ ਪੰਜਾਬ ਦਾ ਮੈਂਡੀਪੀਅ ਸੈਕਟਰ ਦੀ ਗੱਲ ਕਰ ਰਿਹਾ ਕੱਲੇ ਦੀ ਕੱਲੇ ਐਨਡੀਪੀਅ ਸੈਕਟਰ ਦੀ ਗੱਲ ਕਰ ਰਿਹਾ ਜਿਹੜਾ ਨਸ਼ਿਆਂ ਤੇ ਲਾਗੂ ਹੁੰਦਾ ਉਹ ਸਖਤ ਦੀ ਗੱਲ ਕਰ ਰਿਹਾ ਕਾੜੀ ਦਲ ਵਲੇ 40 ਕਾਂਗਰਸ ਵਲੇ 58 ਆਮ ਆਦਮੀ ਪਾਰਟੀ ਵਲੇ 86% ਕਿ ਅਸੀਂ ਆਪਣੀ ਮਸ਼ੀਨਰੀ ਨੂੰ ਅਸੀਂ ਆਪਣੇ ਪੁਲਿਸ ਤੰਤਰ ਨੂੰ ਕਿਸ ਤਰ੍ਹਾਂ ਮਜ਼ਬੂਤ ਕੀਤਾ ਕਿਉਂਕਿ ਜਦੋਂ ਮੈਂ ਬਜਟ ਬਣਾਉਣਾਗਾ ਹਰ ਇੱਕ ਵਾਰ ਮੈਂ ਕੋਸ਼ਿਸ਼ ਕਰਦਾਗਾ ਕਿ ਪੁਲਿਸ ਨੂੰ ਮਾਡਰਨਾਈਜੇਸ਼ਨ ਜਿਹੜੀ ਆ ਕੀਤੀ ਜਾਵੇ ਨਵੇਂ ਇਕੁਪਮੈਂਟ ਲੈ ਕੇ ਦਿੱਤੇ ਜਾਣ ਹਰ ਇੱਕ ਤਰੀਕਾ ਵਰਤਿਆ ਜਾਵੇ ਤਾਂ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਆ ہوسراؤں گا بے خاص کر کے بارڈر میں سنگر ترانوے تھری پرسینٹ نواں شہر نائنٹی نائن پرسینٹ روپڑ نائنٹی فائو پرسینٹ کچھ جلے نے جنہ دا کنویکشن ریٹ مور دین نائنٹی پرسینٹ آ پورے دیش دی اندر, پورے دیش دی اندر, ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਜਾਦੇ ਨੇਗੀਆਂ ਲਗਭਗ 22 ਰਾਜਾਂ ਚ ਰਹੀਆਂ ਔਰ ਦੂਜੇ ਨੰਬਰ ਤੇ ਕਾਂਗਰਸ ਪਾਰਟੀ ਆਉਂਦੀ ਆ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਆਉਂਦੀ ਆ ਔਰ ਸਾਡੀ ਸਰਕਾਰ ਇੱਕ ਰਾਜ ਦੇ ਅੰਦਰ ਆ ਪੰਜਾਬ ਦੇ ਅੰਦਰ ਆ ਔਰ ਸਾਡਾ ਕਨਵੈਕਸ਼ਨ ਰੇਟ ਜਿਹੜਾ ਉਹ ਪੂਰੇ ਭਾਰਤ ਦੇ ਅੰਦਰ ਉਹ ਸਭ ਤੋਂ ਜ਼ਿਆਦਾ ਹੈਗਾ ਕਿਉਂਕਿ ਅਸੀਂ ਆਪਣੇ ਹਰ ਇੱਕ ਚੀਜ਼ ਨੂੰ ਚਾਹੇ ਪ੍ਰੋਸੀਕਿਊਸ਼ਨ ਆ ਚਾਹੇ ਇਨਵੈਸਟੀਗੇਸ਼ਨ ਏਜੰਸੀਆਂ ਨੇ ਜੇ ਪੰਜਾਬ ਪੁਲਿਸ ਦਾ ਪੰਤਰਾ ਉਹਨਾਂ ਤਿੰਨਾਂ ਵਿੰਗਾ ਨੂੰ ਅਸੀਂ ਬੁਰਿਤਰਾ ਤਾਕਤ ਦਿੱਤੀ ਆ ਉਹਨਾਂ ਨੂੰ ਹੋਰ ਤਾਕਤਵਰ ਬਣਾਇਆਗਾ ਇਹੀ ਕਾਰਨ ਆ ਕਿ ਪੰਜਾਬ ਦੇ ਅੰਦਰ ਕਨਵਿਕਸ਼ਨ ਰੇਟ ਜ਼ਿਆਦਾ ਵਧਿਆਗਾ ਨਹੀਂ ਤਾਂ ਇਹਨਾਂ ਦੇ ਸਮੇਂ ਜਾਂ ਤਾਂ ਚਲਾਨ ਨਹੀਂ ਪੇਸ਼ ਹੁੰਦੇ ਸੀ ਸਮੇਂ ਸਿਰ ਚਲਾਨ ਨਹੀਂ ਪੇਸ਼ ਹੁੰਦੇ ਸੀ ਚਲਾਨ ਨਾ ਪੇਸ਼ ਹੋਣ ਦੇ ਕਾਰਨ ਵੀ ਕਈ ਵਾਰ ਦੋਸ਼ੀ ਬਚ ਰਹੇ ਦੇ ਸੀ ਮੈਂ ਦੇਖ ਰਿਆ ਸੀ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਗਵਾਹੀ 'ਚ ਜੋ ਕਮੇਟੀ ਬਣਾਈਆ ਯੋਧਨਸ਼ੀ ਅਬਰਦ ਉਹ ਸਬ ਕਮੇਟੀ ਦਾ ਮੈਨੂੰ ਮੁਖੀ ਬਣਾਇਆਗਾ ਜਦੋਂ ਮੈਂ ਰਿਵਿਊ ਕਰ ਰਿਹਾ ਸੀਗਾ ਲਾਸਟ ਮੀਟਿੰਗ ਦੇ ਅੰਦਰ ਤੁਹਾਡੀ ਜੀਪ ਸਾਹਿਬ ਨੇ ਬਹੁਤ ਅੱਛਾ ਅੰਕੜਾ ਪੇਸ਼ ਕੀਤਾ ਕਿ ਅਸੀਂ ਪਿਛਲੇ ਸਮੇਂ ਦੌਰਾਨ ਲਗਭਗ 12000 ਮਕਦਮੇ ਜਿਹੜੇ ਨੇ ਡੀਪੀਐਸ ਅਕਸ ਦੇ ਦਰਜ ਕੀਤੇ ਨੇ ਪਰ ਲੇਕਿਨ ਸਿਰਫ ਤੇ ਸਿਰਫ 24 ਕੇਸਾਂ ਦੇ ਅੰਦਰ ਡਿਫਾਲਟ ਮੇਲ ਹੋਈ ਔ ਸਿਰਫ 24 ਕੇਸਾਂ ਦੇ ਅੰਦਰ ਜਿਹੜੀ ਆ ਉਹ ਪੁਲਿਸ ਨੇ ਸਮੇਂ ਸਿਰ ਚਲਾਨ ਨਹੀਂ ਕੀਤਾ ਜਦਕਿ 11900 ਤੋਂ ਵੱਧ ਕੇਸਾਂ 'ਚ ਪੰਜਾਬ ਪੁਲਿਸ ਨੇ ਆਪਣਾ ਚਲਾਨ ਜਿਹਨੂੰ ਚਾਰ ਸ਼ੀਟ ਕਹਿੰਦੇ ਨੇ ਉਹ ਸਮੇਂ ਸਿਰ ਦਾਇਰ ਕੀਤੀ ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ ਮੈਂ ਸਮਝਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਆ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਆ ਕਿਉਂਕਿ ਸਾਡੀ ਪੰਜਾਬ ਪੁਲਿਸ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ ਹੁਣ ਜੋ ਜੁਦ ਨਸ਼ਿਆਂ ਵਿਰੁੱਧ ਪਿਛਲੇ 25 ਫਰਵਰੀ ਤੋਂ ਅਸੀਂ ਸਟਾਰਟ ਕੀਤਾਗਾ ਅਸੀਂ ਇਸ ਲੜਾਈ ਨੂੰ ਅੰਤਮ ਦੌਰ 'ਚ ਲੈ ਕੇ ਗਿਆਗੇ ਇਹ ਲੜਾਈ ਹੁਣ ਫੈਸਲਾਕੁੰਦ ਦੌਰਤ ਸ਼ਾਮਲ ਹੋ ਚੁੱਕੀ ਆ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਪੰਜਾਬ ਤੋਂ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਵਾਲਾ ਪੰਜਾਬ ਤੋਂ ਨਹੀਂ ਮਿਲੂਗਾ ਜਾਂ ਤਾਂ ਨਸ਼ੇ ਬੇਚਣੇ ਪੰਜਾਬ ਛੱਡ ਜਾਣਗੇ ਜਾਂ ਉਹ ਜੇਲਾ ਚਲੇ ਜਾਣਗੇ ਬਿਲਕੁਲ ਸਪਸ਼ਟਾ ਹਾਂ ਜਿਹੜੇ ਸਾਡੇ ਭਰਾ ਜਾਂ ਸਾਡਾ ਕੋਈ ਹੋਰ ਵਿਅਕਤੀ ਜਿਹੜਾ ਨਸ਼ੇ ਦੇ ਦਲਦਲ 'ਚ ਫਸ ਗਿਆ ਅਸੀਂ ਉਹਨਾਂ ਹਮਦਰਦੀ ਭਰਿਆ ਵਤੀਰਾ ਬਣਾ ਰਹਾਂਗੇ ਉਹਨੂੰ ਬਰਾਕੇ ਉਹਦਾ ਇਲਾਜ ਕਰ ਰਹੇ ਹਾਂਗੇ ਉਹਨੂੰ ਦਬਾਗੀ ਤੌਰ ਤੇ ਠੀਕ ਕਰ ਰਹੇ ਹਾਂ ਇਹ ਸਾਡੀ ਪ੍ਰਾਇਓਰਟੀ ਆ ਅਸੀਂ ਉੱਤੇ ਲੱਗੇ ਹੋਏ ਹਾਂਗੇ ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 22 ਕਰਾਂ 22 ਉਹਨਾਂ ਡਰੱਗ ਪੈਟਰਾਂ ਦੇ ਘਰ ਜੜਨੇ ਉਹ ਟਾਹੇ ਗਏ ਨੇ ਜਿਹੜੇ ਕੋਈ 3 ਕੇਸਾਂ ਚ ινਵੋਲਵ ਸੀ ਕੋਈ 10 ਕੇਸਾਂ ਚ ινਵੋਲਵ ਸੀ ਕੋਈ 6 ਕੇਸਾਂ ਚ ινਵੋਲਵ ਸੀ ਕੋਈ 15 ਕੇਸਾਂ ਚ ινਵੋਲਵ ਸੀ ਆ ਮੇਰੇ ਕੋਲ ਇੱਕ ਵੱਡੀ ਲਿਸਟ ਆ ਜਿਹੜੀ ਦਰਸਾਉਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਖਿਲਾਫ ਕਿਵੇਂ ਜਿਹੜਾ ਪੰਜਾਬ ਪੁਲਿਸ ਸਾਡੀ ਪੰਜਾਬ ਸਰਕਾਰ ਜਿਹੜੀ ਆ ਉਹ ਐਕਸ਼ਨ ਲੈ ਰਹੀ ਆ ਹੁਣੇ ਤੁਹਾਡੇ ਤੋਂ ਮੈਨੂੰ ਪਤਾ ਲੱਗਿਆ ਕਿ ਹੁਣੇ ਐਕਸ਼ਨ ਜਿਹੜਾ ਉਹ ਨਾਬਾ ਵਿੱਚ ਚੱਲ ਰਿਹਾ ਹੈ। ਹੁਣੇ ਇੱਕ ਲਾਈਵ ਲੈਕਚਰ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਕੁਝ ਹਿੱਸੇ ਦਿਖਾ ਰਹੇ ਨੇ ਕਿ ਕਿ ਕਿਸ ਤਰ੍ਹਾਂ ਇੱਕ ਵੱਡਾ ਨਸ਼ਾ ਤਸਕਰ ਜਿਹੜਾ ਨਾਬਾ ਦੇ ਅੰਦਰ ਨਾਬਾ ਸਿਟੀ ਦੇ ਅੰਦਰ ਨਸ਼ਿਆਂ ਦਾ ਵਪਾਰ ਕਰਦਾ ਸੀ ਉਹਦੇ ਖਿਲਾਫ ਐਕਸ਼ਨ ਹੋ ਰਿਹਾ ਹੈਗਾ। ਸੋ ਮੈਂ ਕੁਝ ਅੰਕੜੇ ਇਸ ਮਹਿਮ ਦੀ ਕਾਮਯਾਬੀ ਵੱਲ ਦਬਾਉਣਾ ਧਿਆਨ ਦਿਵਾਉਣਾ ਚਾਹੁੰਦਾ ਕਿ ਇਹ ਮਹਿਮ ਜਿਹੜੀ ਆ ਉਹ ਕਿਸ ਤਰ੍ਹਾਂ ਕਾਮਯਾਬ ਆ। 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 800 75 ਦੇ ਕਰੀਬ 875 ਕਿਉਂਕਿ ਇਹ ਮੇਰੇ ਕੋਲ ਸਹੀਰ ਦਾ ਅੰਕੜਾ ਹੈਗਾ ਹੁਣ ਥੋੜਾ ਅੰਕੜਾ ਵਧਿਆ ਹੈਗਾ ਐਫ ਆਈ ਆਰ ਰਜਿਸਟਰ ਹੋਈਆਂ ਰਹੀਆਂ 875 1188 1188 ਜਿਹੜਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਉਹਨਾਂ ਨੂੰ ਜੇਲ੍ਹਾਂ ਚ ਬੰਦ ਕੀਤਾ ਗਿਆ ਜਿਵੇਂ ਹੈਰਾਨ ਦੀ ਗੱਲ ਕਰਾਂ ਇਸ ਸਮੇਂ ਦੌਰਾਨ ਲਗਭਗ 68 ਕਿਜੀ 88 ਕਿਲੋ ਜਿਹੜੀ ਆ ਉਹ ਹਰਨ ਫੜੀ ਗਈ ਆ ਪਰ ਪਾਪੀ ਹਸਕ ਜਿਹਨੂੰ ਪੰਜਾਬੀ ਵਿੱਚ ਕੁੱਕੀ ਕਹਿੰਦੇ ਆਗੇ 8 ਕੁਆਂਟਲ 73 ਕਿਲੋ ਤੋਂ ਜ਼ਿਆਦਾ ਜਿਹੜੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ ਅਫੀਮ ਓਪੀਅਮ ਜਿਹਨੂੰ ਅਸੀਂ ਕਹਿੰਦੇ ਆ ਅਫੀਮ ਕਹਿੰਦੇ ਆ 42 ਕਿਲੋ ਤੋਂ ਵੱਧ ਦੀ ਰਿਕਵਰੀ ਹੋਈ ਆ ਇਸੇ ਤਰ੍ਹਾਂ ਚਰਸ ਸਾਢੇ 3 ਕਿਲੋ ਤੋਂ ਉੱਪਰ ਚਸ ਦੀ ਬਰਾਮਦਗੀ ਹੋਈ ਆ ਜੇ ਟੈਬਲੇਟ ਜਾ ਕੈਪਸੂਲ ਕਹਿੰਦੇ ਨੇ ਜਿਹਨਾਂ ਨੂੰ ਅੱਜਕੱਲ ਕਿਉਂਕਿ ਮੈਡੀਕਲ ਨਸ਼ਾ ਜਿਹੜਾ ਚਿੱਟਾ ਜਿਹਨੂੰ ਆਪਾਂ ਕਹਿੰਦੇ ਵੇਖਦਾਗਾ ਉਹ ਵੀ ਲਗਭਗ 674370 ਟੈਬਲੇਟ 674370 ਟੈਬਲੇਟ ਜੜੀਆਂ ਲਗੀਆਂ ਉਹ ਵੀ ਇਸ ਥੋੜਾ ਜਿਹਾ ਸਮੇਂ ਦੌਰਾਨ ਇਸ ਥੋੜਾ ਜਿਹਾ ਸਮੇਂ ਦੌਰਾਨ ਜਿਹੜਾ ਉਹ ਅਸੀਂ ਜਿਵੇਂ ਗੱਲ ਕਹਾਂ ਤਾਂ 12 ਦਿਨਾਂ ਦੇ ਸਮੇਂ ਦੌਰਾਨ ਅਸੀਂ ਫੜਿਆ ਗਿਆ ਇਸ ਤੋਂ ਬਿਨਾ ਕਾਫੀ ਵੱਡੀ ਪੱਧਰ ਤੇ ਲਗਭਗ 35 ਲੱਖ ਰੁਪਇਆ ਹੁਣ ਤੱਕ ਡਰੱਗ ਮੰਨੀ ਜਿਹੜੀ ਆ ਉਹ ਵੀ ਅਸੀਂ ਬਰਾਬਦ ਕਰ ਚੁੱਕੇ 35 ਲੱਖ ਰੁਪਏ ਡਰੱਗ ਮੈਨੀ ਹੋਈ ਹੈਗੀ ਗਲੇ ਨਹੀਂ ਕਿ ਅਸੀਂ ਨਸ਼ੇ ਫੜਦੇ ਆਂਗੇ ਮੈਂ ਦੁਬਾਰਾ ਬੋਲਦਾ ਨਸ਼ੇ ਦੀ ਗੱਲ ਨਹੀਂ ਨਾ ਇਹਦੇ ਨਾਲ ਦੀ ਨਾਲੇ ਕੀ ਆ ਕਿ ਅਸੀਂ ਨਾਗ ਦੀ ਨਾਲ ਇੱਕ ਜਨ ਸੰਪਰਕ ਮੈਂ ਵੀ ਸ਼ੁਰੂ ਕੀਤੀ ਆ ਇੱਕ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਸ਼ੁਰੂ ਕੀਤੀ ਆ ਕਿ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ ਜਾਵੇ ਲੋਕਾਂ ਨੂੰ ਕਿਸ ਤਰ੍ਹਾਂ ਜੋ ਸਰਕਾਰ ਚੰਗਾ ਕੰਮ ਕਰ ਰਹੀ ਆ ਉਹਦੇ ਨਾਲ ਜੋੜਿਆ ਜਾਵੇ ਔਰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕੀਤਾ ਜਾਵੇ ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧਾ ਇਹਨੂੰ ਇੱਕ ਮਿਸ਼ਨ ਮੋੜ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ ਸਾਰਥੀ ਬਣ ਕੇ ਜਿਹੜਾ ਉਹ ਹੈ ਭੂਮਿਕਾ ਨਿਭਾਵੇ ਮੰਗ ਹੋਈ ਹੈ ਕਿ ਦੁਬਾਰਾ ਦੱਸਿਆ ਜਾਵੇ ਕਿ ਕੁੱਲ ਐਫਆਈਆ ਨ 875 ਕੁੱਲ ਜਿਹੜੇ ਪਰਸਨ ਅਰੈਸਟ ਹੋਏ ਨੇ ਹੁਣ ਤੱਕ 1188 ਹਨ ਜਿਹੜੀ ਫੜੀ ਗਈ ਆ ਉਹ ਲਗਭਗ 68 ਕਿਲੋ ਤੋਂ ਉੱਪਰ 68 ਕਿਜੀ ਤੋਂ ਉੱਪਰ ਪੌਪੀ ਹਰ ਸਕਪੁਕੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ 4 क्विंटल 73 किलो ਆਫੀਅਮ ਅਫੀਮ ਜਿਹੜੀ ਆ ਉਹ ਬੈੜੀ ਕਿਲੋ ਤੋਂ ਉੱਪਰ ਇਸੇ ਤਰ੍ਹਾਂ ਜਿਹੜੀਆਂ ਗੋਲੀਆਂ ਕਰਦੇ ਨੇ ਗੋਲੀਆਂ ਵਿਕਤੀਆਂ ਲਗੀਆਂ ਉਹ 674370 ਇਸੇ ਤਰੀਕੇ ਲਗਭਗ 35 ਲੱਖ ਰੁਪਈਆ ਜਿਹੜਾ ਉਹ ਜਿਹੜਾ ਨਸ਼ੇ ਤੋਂ ਪੈਸਾ ਕਮਾਇਆਗਾ ਨਸ਼ਾ ਵੇਚ ਕੇ ਪੈਸਾ ਕਮਾਇਆਗਾ ਉਹ ਵੀ ਅਸੀਂ ਜਿਹੜਾ ਬਰਾਂਮ੍ਹ ਕੀਤਾਗਾ ਮੈਨੂੰ ਇਸ ਗੱਲ ਇਹ ਗੱਲ ਸਾਂਝੀ ਕਰਦੇ ਬੜੀ ਖੁਸ਼ੀ ਹੋ ਰਹੀ ਆ ਕਿ ਪੰਜਾਬ ਦੇ ਜਿਹੜੇ ਬੱਚੇ ਕਾਲਜਾਂ ਜਾਂਦੇ ਨੇ ਯੂਨੀਵਰਸਿਟੀਆਂ ਜਾਂਦੇ ਨੇਗੇ ਉਹਨਾਂ ਦੇ ਨਾਲ ਮੀਟਿੰਗਾਂ ਹੋਣ ਤੱਕ ਲਗਭਗ 128 ਮੀਟਿੰਗਾਂ 128 ਮੀਟਿੰਗਾਂ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਹੋਈਆਂ ਰਹੀਆਂ ਔਰ ਪਿੰਡਾਂ ਦੇ ਅੰਦਰ ਸੰਪਰਕ ਮਹਿਮ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਸ਼ੁਰੂ ਹੋ ਚੁੱਕੀ ਆ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪਿੰਡਾਂ ਦੇ ਅੰਦਰ ਡਿਫੈਂਸ ਜਿਹੜੀਆਂ ਕਮੇਟੀਆਂ ਲੱਗੀਆਂ ਉਹ ਜਿਹੜੀਆਂ ਡਿਫੈਂਸ ਕਮੇਟੀਆਂ ਨੇ ਉਹ ਬਣ ਰਹੀਆਂ ਨੇਗੀਆਂ ਜਿਹਦੇ ਅੰਦਰ ਅਸੀਂ ਸਾਰੇ ਰਿਟਾਇਰਡ ਪੈਰਾਮਿਲਟਰੀ ਫੋਰਸਸ ਦੇ ਬੰਦਿਆਂ ਨੂੰ ਕਮੇਟੀ ਦੇ ਬੰਦਿਆਂ ਨੂੰ ਰਿਟਾਇਰ ਪੰਜਾਬ ਪੁਲਿਸ ਦੇ ਬੰਦਿਆਂ ਨੂੰ ਚੁਣੇ ਹੋਏ ਨਮਾਇੰਦੇ ਖਾਸ ਕਰਕੇ ਸਰਪੰਚ ਪੰਚ ਐਮਸੀ ਸਹਿਬਾਨ ਨੰਬਰਦਾਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੂੰ ਅਸੀਂ ਰਿਟਾਇਰ ਟੀਚਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੇ ਕਮੇਟੀਆਂ ਬਣਾ ਰਿਆ ਤਾਂ ਕਿ ਉਹ ਆਪ ਆ ਕੇ ਇਸ ਮਹਿਮਦਾ ਹਿੱਸਾ ਬਣ ਕਿਉਂਕਿ ਜਦੋਂ ਸੁਸਾਇਟੀ ਜਿਹੜੀ ਆ ਜਦੋਂ ਸੁਸਾਇਟੀ ਜਿਹੜੀ ਆ ਉਹ ਚੰਗੇ ਕਾਜ ਦਾ ਸਾਥ ਦੇਊਗੀ ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਖਤਮ ਹੋਊਗਾ ਔਰ ਪੰਜਾਬ ਜਿਹੜਾ ਨਸ਼ਾ ਮੁਕਤ ਹੋਊਗਾ ਕਿਉਂਕਿ ਨਹੀਂ ਇਹ ਸਰਕਾਰਾਂ ਜਿਹੜੀਆਂ ਨੇ ਚਾਹ ਉਹ ਕਾਲੀ ਦਲ ਬੀਜੇਪੀ ਕਾਂਗਰਸ ਪਾਰਟੀ ਇਹਨਾਂ ਦੇ ਹੱਥ ਜਿਹੜੇ ਲਗੇ ਉਹ ਨਸ਼ਾ ਤਸਕਰਾਂ ਨਾਲ ਮੇਲੇ ਹੋਏ ਸੀਗੇ ਇਹੀ ਕਾਰਨ ਆ ਕਿ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋ ਰਿਹਾ ਸੀ ਪਰ ਪਿਛਲੇ 3 ਸਾਲ ਦਾ ਰਿਕਾਰਡ ਆ ਮੈਂ ਤੁਹਾਡੇ ਸਾਹਮਣੇ ਦਿੱਤਾ ਘਰ ਜਿਹੜਾ ਲਗਭਗ ਪਿਛਲੇ 12 ਦਿਨਾਂ ਦਾ ਰਿਕਾਰਡ ਆ ਉਹ ਦਰਸਾਉਂਦਾਗਾ ਕਿ ਪੰਜਾਬ ਦੇ ਅੰਦਰ ਨਸ਼ੇ ਜਿਹੜੇ ਨੇਗੇ ਉਹ ਹੁਣ ਘਾਟਵੇਂ ਬਲਵਤ ਰਹੇ ਨੇਗੇ